ਸੱਟ ਜਦ ਬੰਟੀ ਦੇ ਸੱਟ ਲੱਗ ਗਈ ਆ, ਇੱਕ ਥੋੜੇ ਪਲੇਅਰ ਥੋੜੇ ਘੱਟ ਸੀਗੇ ਕਰਕੇ ਸ- ਦੋ ਪਲੇਅਰ ਸਾਡੇ ਪਾਲਾ ਤਾਂ ਖੁਸ਼ੀ ਦੂਜੇ ਪਾਸੇ ਨਹੀਂ ਆਏ ਕਰਕੇ ਅਮ, kabaddi ਦੀ ਤੁਹਾਨੂੰ ਪਤਾ ਹੀ ਆ। ਹਾਂਜੀ ਹਾਂ।
ਇਹ ਮਤਲਬ ਪਹਿਲਾਂ ਤਾਂ ਸੀਗਾ ਮਨ ਦੇ ਵਿੱਚ ਵੀ ਯਾਰ ਇਹ ਹੋ ਜਾਣਾ ਠੀਕ, ਪਰ ਉਲਝ ਗਿਆ ਲੱਗਦਾ ਤਾਣਾ ਬਾਣਾ, ਇਹ ਤੁਹਾਨੂੰ ਲੱਗਦਾ?
ਇਹ ਤਾਣਾ ਬਾਣਾ ਜ਼ਿਆਦਾ ਗੁਜ਼ਰਿਆ ਪਿਆ। ਉਹ ਵੀ ਮੈਂ ਹੀ ਉਹ ਦਸ ਸਾਲ ਸਾਡੇ ਲਈ ਖੇਡੇ ਆ, ਉਹ ਪੂਰਾ ਸਟੈਂਡ ਲਿਆ। ਮੈਂ ਪਤਾ ਨਹੀਂ ਕਿੱਦਾਂ ਫਸਿਆ ਪਿਆ, ਬਹੁਤ ਮਜਬੂਰੀ ਆ, ਪਰ ਕਿਉਂਕਿ ਸਾਡੇ kabaddi ਦੇ ਵਿੱਚ ਇੰਨੀ ਸਿਆਸਤ ਆ ਗਈ ਆ ਨਾ, ਅੱਜ ਇੰਨੀਆਂ ਅਫਵਾਹਾਂ ਬੁਲਾਈਆਂ ਜਾ ਰਹੀਆਂ ਕਈ ਚੀਜ਼ਾਂ 'ਚ, ਕਈ ਚੀਜ਼ਾਂ ਜਿਨ੍ਹਾਂ ਨਾਲ ਸਾਡੇ ਸੰਦੀਪ ਦੇ ਕਤਲ ਦਾ ਹਾਦਸਾ ਉਹਨਾਂ ਦੇ ਪੋਸਟਰ ਲਾ ਦਿੰਦੇ, ਸਾਨੂੰ ਪਤਾ ਵੀ ਨਹੀਂ ਹੁੰਦਾ। ਤਾਂ ਸਾਨੂੰ ਲੋਕੀ ਫੋਨ ਕਰਕੇ ਕਹਿੰਦੇ ਅਸੀਂ ਰਲੇ ਆ ਜਾਂ ਕੁਛ ਹੋਇਆ ਹਨਾ, ਇਦਾਂ ਦੇ ਹੋਰ ਵੀ ਬੜੀਆਂ ਕਰਦੇ ਆ। ਅਸੀਂ ਘਰ ਬਹਿ ਸਕਦੇ ਹਾਂ ਜਾਂ ਕਿਸੇ ਤੇ ਨਹੀਂ ਜਿੱਤ ਸਕੇ। ਅਸੀਂ ਕਦੀ ਵੀ ਸੰਦੀਪ ਦੇ ਵਿੱਚ ਇਨਸਾਫ ਦੇ ਵਾਸਤੇ ਸਮਝੌਤਾ ਕਿਸੇ ਨਾਲ ਕਰ ਨਹੀਂ ਸਕਦੇ, ਮਰ ਸਕਦੇ ਹਾਂ।
ਬਿਲਕੁਲ।
ਹਾਂਜੀ।
ਉਹ ਕੀ ਨਿਊਯਾਰਕ ਦੀ ਵੀ ਤੁਸੀਂ ਵੀਡੀਓ ਵੀ ਪਾਈ ਸੀ, ਕੀ ਗੱਲ ਸੀਗੀ, ਮਤਲਬ ਅਸਲੀ ਉਹਦੇ ਪਿੱਛੇ ਕੀ ਕਾਰਨ ਸੀ ਤੇ ਬੇ ਏਰੀਆ ਨੂੰ ਕਿਉਂ ਬਲੇਮ ਕੀਤਾ ਗਿਆ ਉਹ ਗੱਲ ਤੇ?
ਅਸਲੀ ਹੁਣ ਇੱਥੇ ਮੈਂ ਲਾਈਵ ਤੇ ਨਾ ਤਾਂ ਕੀ ਬੋਲਾਂ, ਮੈਨੂੰ ਪਤਾ ਤਾਂ ਹੈਗਾ ਸਾਰੇ ਕੀ ਹੋਇਆ, ਪਰ ਉਹ ਹੁਣ ਕਮੇਟੀ ਦੇ ਵਿੱਚ ਅਸੀਂ ਆਲਰੇਡੀ ਜਿਹੜੀ ਸਾਡੀ ਕਮੇਟੀ ਆ ਨਾ, ਇਹ ਕਮੇਟੀ ਦੇ ਵਿੱਚ ਆਲਰੇਡੀ ਮੰਗ ਰੱਖੀ ਆ, ਪਰ ਇਹ ਮੰਗ ਸਾਡੀ ਉਹ ਵੀ ਰੱਖੀ ਆ ਇੱਕ ਜਿਹੜੇ ਉੱਥੇ ਫੈਸਲਾ ਹੋਇਆ ਸੀਗਾ, ਚਾਹੇ ਕੋਈ ਲਾਈਵ ਵਾਲੇ ਹੋਣ, ਚਾਹੇ ਕਮੈਂਟਰੀ ਵਾਲੇ ਹੋਣ ਤੇ ਚਾਹੇ ਕੋਈ ਆਪਣਾ ਰੈਫਰੀ ਹੋਵੇ, ਜਿਹੜਾ ਉੱਥੇ ਗਿਆ, ਪਹਿਲੀ ਗੱਲ ਤਾਂ ਉੱਥੇ ਕਰਨਾ ਨਹੀਂ ਸੀ ਮੰਗਦੇ ਓਪਨ, ਪਰ ਜਿਹੜਾ ਗਿਆ ਉਹ ਨਹੀਂ ਹੋਇਆ ਵੀ ਇੱਥੇ ਨਹੀਂ ਆ ਸਕਦਾ ਇਹਨਾਂ ਟੂਰਨਾਮੈਂਟਾਂ ਤੇ। ਹੁਣ ਅਠਾਈ ਤਰੀਕ ਨੂੰ ਜਾਂ ਤਾਂ ਉਹ ਫੈਸਲਾ ਨੂੰ ਫੋਲੋ ਕੀਤਾ ਜਾਊਗਾ, ਨਹੀਂ ਤਾਂ ਅਸੀਂ ਆਪਣੇ ਪਲੇਅਰ ਬਾੜਾਂਗੇ ਵਿੱਚ ਹੁਣ।
ਠੀਕ ਹੈ ਜੀ, ਬਿਲਕੁਲ। ਇਹ ਜਿਹੜਾ ਬੇ ਏਰੀਆ ਵੱਲੋਂ ਇਹ ਜਿਹੜਾ ਫੈਸਲਾ ਲਿਆ ਗਿਆ,
ਹਾਂ, ਕਿਉਂ- ਕਿਉਂਕਿ ਇੱਕ ਫੈਸਲਾ ਦੋ ਫੈਸਲੇ ਨਹੀਂ ਹੋ ਸਕਦੇ। ਜਿਹੜੇ ਪਲੇਅਰ ਦਸ ਦਸ ਸਾਲ ਦੇ ਸਾਡੇ ਖੇਡਦੇ ਉਹ ਤਾਂ ਬੈਨ ਕੀਤੇ ਆ। ਜੇ ਰੂਲਸ ਹੀ ਬਣਾ ਤਾਂ ਸਾਰਿਆਂ ਲਈ ਬਣਾਇਆ ਸੀ। ਮੈਂ ਹੁਣ ਇੱਥੇ ਨਾਂ ਨਹੀਂ ਲੈ ਰਿਹਾ, ਕਈ ਚੀਜ਼ਾਂ ਹੁਣ ਉਮਰ ਵੀ ਸਿਆਣੀ ਹੋ ਗਈ ਆ, ਕਈ ਵਾਰੀ ਨਹੀਂ ਪਤਾ ਲੱਗਦਾ ਵੀ ਸਿਆਸਤ ਹੁੰਦੀ। ਇੱਕ ਮੈਂ ਆਪਣੇ ਜਿਹੜੇ ਸੰਦੀਪ ਨੂੰ ਚਾਹਣ ਵਾਲੇ ਆ ਉਹਨਾਂ ਨੂੰ ਮੈਂ ਦੱਸ ਦੇਵਾਂ, ਅਸੀਂ ਕਦੀ ਵੀ ਸੁਲਤਾਨ ਇੱਥੇ ਮੇਰੇ ਨਾਲ ਖੜਾ, ਮੈਂ ਬਾਕੀ ਸਾਡੇ ਸਾਥੀ ਆ, ਅਸੀਂ ਮਰ ਸਕਦੇ ਆ, ਕਿਸੇ ਨਾਲ ਸਮਝੌਤਾ ਨਹੀਂ ਕਰ ਸਕਦੇ। ਕਈ ਵਾਰੀ ਮਿਸ ਅੰਡਰਸਟੈਂਡ ਸਾਡੇ ਬੰਦਿਆਂ ਨੂੰ ਹੋ ਜਾਂਦੀ, ਖਰਾ ਕਿਸੇ ਨਾਲ ਉਹ ਰਲ ਗਏ, ਉਹ ਹੋ ਗਏ, ਇਹ ਸੋਚੋ ਇਹ ਹੋ ਸਕਦਾ।
ਬਿਲਕੁਲ, ਇਹ ਕਦੇ ਪੋਸੀਬਲ ਨਹੀਂ। ਭਾਜੀ ਬੜੇ ਕਮੈਂਟ ਆਉਂਦੇ ਆ ਵੀ ਯਾਰ ਪਾਲਾ ਖੁਸ਼ੀ ਨਹੀਂ ਖੇਡਦੇ ਕਈ ਖਿਡਾਰੀ, ਬਹੁਤ ਮੈਸੇਜ ਹੈ ਚਾਂਸ ਵੀ ਅਗਲੇ ਮੇਲਿਆਂ ਤੇ, ਤੇ ਕਿਉਂਕਿ ਉਹ ਪੁੱਛਦੇ ਆ ਵੀ ਯਾਰ ਪੁੱਛੋ ਆਰਗੇਨਾਈਜ਼ਰਾਂ ਨੂੰ, ਸਾਨੂੰ ਆਉਂਦੇ।
ਅਸੀਂ ਤਾਂ ਆਹ ਜਿਹੜਾ ਮੀਟ ਹੋ ਕੇ ਹਟਿਆ ਮੈਚ ਹੈ ਨਾ, ਉਹਦੇ ਵਿੱਚ ਵੀ ਮੈਂ ਕਿਹਾ ਸੀਗਾ ਵੀ ਓਪਨ ਕਰ ਦਿਓ ਜਿਹੜੇ ਬੰਦੇ ਸਾਡੇ ਨਾਲ ਆਉਂਦੇ ਆ, ਪਰ ਹੁਣ ਇੱਥੇ ਮੇਰੇ ਇਕੱਲੇ ਦਾ ਫੈਸਲਾ ਨਹੀਂ ਹੋ ਸਕਦਾ ਜੀ। ਮੈਨੂੰ ਪਤਾ ਹੁਣ ਵੀ ਇਹ ਨਹੀਂ ਕਹਿਣਾ ਤੂੰ ਆਹ ਬੋਲ, ਮੈਂ ਇੱਕ ਜੋ ਮੇਰਾ ਇਨਸਾਈਡ ਆ kabaddi ਜੋ ਸੱਚ ਆ, ਮੈਂ ਕਿਹਾ ਸੀ ਬੋਲ ਦੋ। ਮੈਂ ਤਾਂ ਦੋਨੀ ਪਾਸੇ ਮਾੜਾ ਬਣਿਆ, ਇੱਥੇ ਇੱਕ ਪਾਸੇ ਆਪਣੇ ਪਲੇਅਰਾਂ ਤੋਂ ਵੀ ਮਾੜਾ ਬਣਿਆ, ਇੱਥੇ ਕਮੇਟੀ ਜਿਹੜੀ ਆ, ਉਹਨਾਂ ਤੋਂ ਵੀ ਮਾੜਾ ਬਣਦੇ ਵੀ ਤੁਸੀਂ ਰੂਲ ਬਰੋਕ ਕਰਨਾ ਮੰਗਦੇ ਆ। ਪਰ ਮੈਂ ਫੇਰ ਵੀ ਕਿਹਾ ਸੀ, ਕਹਿੰਦੇ ਵੀ ਜੇ ਥੋਕੇ ਚੱਟਣਾ ਵੀ ਲਾਈਵ ਹੋ ਕੇ ਬੋਲਣਾ ਪਊ। ਮੈਂ ਕਿਹਾ ਥੋਕੇ ਚੱਟ ਲੈਣਾ kabaddi ਦੇ ਆਪਣੇ ਪੁੱਤਾਂ ਵਾਸਤੇ ਥੋਕੇ ਵੀ ਚੱਟ ਲੈਣਾ, ਪਰ ਨਹੀਂ ਹੁਣ ਸਾਰੇ ਗਰੁੱਪ ਮੈਂ ਇਕੱਲਾ ਥੋੜਾ ਟੀਮ ਬਣਾ ਸਕਦਾ।
ਬਿਲਕੁਲ ਬਿਲਕੁਲ। ਆਪਣਾ ਸੁਲਤਾਨ ਵੀਰ ਭਾਜੀ, ਕਿਉਂਕਿ ਇੱਕ ਤਾਂ ਜ਼ਿੰਮੇਵਾਰੀਆਂ ਬਹੁਤ ਆ, ਜਦੋਂ ਸੰਦੀਪ ਚਲ ਗਿਆ ਜ਼ਿੰਮੇਵਾਰੀ ਵੱਧ ਗਈ ਮੋਢਿਆਂ ਤੇ, ਕਿਉਂਕਿ ਟੀਮ ਆਰਗੇਨਾਈਜ਼ ਕਰਨੀ, ਇੰਡੀਆ ਤੱਕ ਗੱਲਾਂ, ਤੁਸੀਂ ਨਾਲ ਆ, ਸਪੋਰਟ ਕਰਦੇ ਆ ਭਾਜੀ ਦੀ, ਹੁਣ ਕਿਵੇਂ ਕਿਵੇਂ ਰਨ ਆਉਂਦੀ ਬੇ ਏਰੀਆ?
ਮੇਰੇ ਅੱਗੇ ਤਾਂ ਸੰਦੀਪ ਬਾਈ ਕਰੀ ਜਾਂਦਾ ਸੀ ਸਾਰਾ ਕੁਛ, ਹੁਣ ਥੋੜਾ ਜਿਹਾ ਬੌਸ ਨੂੰ ਟੈਨਸ਼ਨ ਲੈਣੀ ਪੈਂਦੀ ਹੈ, ਕਿਉਂਕਿ ਜਦ ਸੰਦੀਪ ਬਾਈ ਹੁੰਦਾ ਸੀ ਤਾਂ ਟੀਮ ਦੀ ਸਾਰੀ ਟੈਨਸ਼ਨ ਸੰਦੀਪ ਬਾਈ ਕੋਲ ਹੁੰਦੀ ਸੀ, ਬੌਸ ਨੂੰ ਕੋਈ ਟੈਨਸ਼ਨ ਨਹੀਂ ਹੁੰਦੀ ਸੀ। ਪਰ ਹੁਣ ਲੋਕ ਆਲ ਦਾਲੋਂ ਵੀ ਬਹੁਤ ਇਲਜ਼ਾਮ ਲਾਉਂਦੇ ਨੇ, ਉਹ ਕਰਦੇ ਨੇ। ਮੈਂ ਬਥੇਰਾ ਕਹਿਣਾ ਬੌਸ ਨੂੰ, ਪਰ ਫੇਰ ਵੀ ਉਮਰ ਦੀ ਏਜ ਦੇ ਨਾਲ ਟੈਨਸ਼ਨ ਲੈ ਜਾਂਦੇ ਨੇ ਲੋਕ, ਬਹੁਤ ਤੁਹਮਤਾਂ ਲਾਉਂਦੇ ਨੇ, ਇਹ ਕਰਦੇ ਨੇ। ਹੁਣ ਜਿਵੇਂ ਨਿਊਯਾਰਕ ਵੀ ਸਿਆਸਤ ਖੇਡੀ ਗਈ ਆ, ਜਦ ਕਿ ਸਾਨੂੰ ਦੂਜੇ ਦਿਨ ਸਵੇਰੇ ਉੱਠ ਕੇ ਪਤਾ ਲੱਗਿਆ ਹੋਊਗਾ ਆਹ ਚੀਜ਼ ਹੋ ਗਈ ਉੱਥੇ, ਜਦ ਕਿ ਸਾਨੂੰ ਪਤਾ ਨਹੀਂ। ਉੱਥੇ ਵੀ ਬੇਰੀਆਂ ਨੂੰ ਨਿੰਦਿਆ ਜਾਂਦਾ, ਤੁਸੀਂ ਉੱਥੇ ਤੇ ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ, ਲੋਕ ਸਿਆਸਤਾਂ ਖੇਡ ਰਹੇ ਨੇ। ਅਸੀਂ ਤਾਂ ਬਾਈ ਦੇ ਚਾਹੁਣ ਵਾਲੇ ਨੂੰ ਇਹੀ ਕਹਿੰਦੇ ਕਿ ਵੀਰ ਬਣ ਕੇ ਸਾਡਾ ਸਾਥ ਦਿਓ। ਹੁਣ ਉਹਨਾਂ ਦੀ ਹੋਰ ਤਾਂ ਕੋਈ ਬਸ ਚੱਲਦਾ ਨਹੀਂ ਹੈਗਾ ਕਾਤਲਾਂ ਦਾ, ਬਸ ਉਹ ਐਂ ਚਾਹੁੰਦੇ ਨੇ ਕਿ ਕਿਸੇ ਤਰੀਕੇ ਨਾਲ ਇਹਨੂੰ ਬਦਨਾਮ ਕੀਤਾ ਜਾਵੇ। ਹੋਰ ਵੀ ਬਹੁਤ ਤੁਹਮਤਾਂ ਲਾਉਂਦੇ ਨੇ, ਜੋ ਵੀ ਉਹਨਾਂ ਦਾ ਬਸ ਚੱਲਦਾ, ਗੱਲ ਕੋਈ ਗਲਤ ਫੈਲਾਉਂਦੇ ਨੇ। ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਮੇਰਾ ਵੀਰ ਬਣ ਕੇ ਵਿਸ਼ਵਾਸ ਕਰੋ ਤੇ ਬਾਬਾ ਨਾਨਕ ਆਪਾਂ ਨੂੰ ਇਨਸਾਫ ਦਿਵਾਊਗਾ, ਠੀਕ ਆ। ਉਹਨਾਂ ਦੇ ਬਦਨਾਮ ਕਰਨ ਨਾਲ ਕੁਝ ਨਹੀਂ ਹੋਣ ਲੱਗਿਆ।
ਸੁਲਤਾਨ, ਜਿਹੜੇ ਸੱਤ ਤਰੀਕ ਨੂੰ ਖਿਡਾਰੀ ਖੇਡੇ, ਕਿਉਂਕਿ ਜਿਹੜੀ ਸਪਸ਼ਟ ਗੱਲ ਹੈ, ਜਿਹੜੇ ਖੇਡੇ ਮਿਸ਼ੀਗਨ, ਉਹ ਖਿਡਾਰੀਆਂ ਨੂੰ ਨਹੀਂ ਖੇਡਣ ਦਿੱਤਾ ਗਿਆ, ਜਿੰਨੇ ਵੀ ਹੁਣ ਦੋ ਤਿੰਨ ਮੇਲੇ ਹੋ ਗਏ ਆ। ਸਾਡੀ ਵੀ ਗੱਲ ਹੁੰਦੀ ਹੋਣੀ ਆ ਪਾਲੇ ਨਾਲ, ਖੁਸ਼ੀ ਨਾਲ, ਹੋਰ ਖਿਡਾਰੀਆਂ ਨਾਲ, ਦੂਜੀਆਂ ਟੀਮਾਂ ਦੇ। ਇਹ ਕਬੱਡੀ ਲਈ ਕਿਵੇਂ ਸੋਚਦੇ ਵੀ ਇਹ ਚੀਜ਼ ਸਟੈਪ ਕੋਈ ਮਾੜਾ ਆ ਜਾਂ ਕਿਵੇਂ ਸੋਚਦੇ ਆ?
ਤੇ ਜੇ ਮੈਂ ਹੁਣ ਪਾਲਾ ਖੁਸ਼ੀ ਹੋ ਗਿਆ ਨਾ, ਇਹ ਮੇਰੇ ਨਾਲੋਂ ਸੀਨੀਅਰ ਪਲੇਅਰ ਨੇ, ਕਿਉਂਕਿ ਮੈਂ ਜੇ ਕਹਾਂਗਾ ਬੇਰੀ ਆ ਮੇਰੀ, ਉਹਨਾਂ ਦੀ ਬੇਰੀ ਆ, ਪਾਲੇ ਦੀ ਬੇਰੀ ਆ, ਪਹਿਲਾਂ ਪਾਲੇ ਦੀ ਆ ਫਿਰ ਖੁਸ਼ੀ ਦੀ, ਉਹ ਵੱਡੇ ਪਲੇਅਰ ਨੇ। ਪਾਲੇ ਨੂੰ ਤਾਂ ਬੇਰੀਆ ਖਾਤਰ ਬਹੁਤ ਜਾਨਵਾਰੀ ਆ, ਖੁਸ਼ੀ ਵੀ ਹਾਂ ਖੁਸ਼ੀ ਵੀ ਮਰ ਕੇ ਖੇਡਿਆ ਬੇਰੀਆ ਖਾਤਰ, ਉਹਨਾਂ ਦੀ ਟੀਮ ਆ। ਪਰ ਚੱਕਰ ਐ ਨਾ, ਬੇਰੀਆ ਕੱਲਾ ਕੁਛ ਕਰ ਨਹੀਂ ਸਕਦਾ।
ਖੰਗਰਾਲੀ ਸਾਹਿਬ ਤੁਹਾਡਾ ਸਨਮਾਨ ਕਰ ਰਹੇ ਨੇ ਕਿੰਗ ਸਪੋਰਟਸ ਕਲੱਬ ਸੈਕਰਾਮੈਂਟੋ ਵਾਲੇ ਵੀਰ, ਸੋ ਪਲੀਜ਼ ਜਾਓ ਜਾਓ ਮੇਰਾ ਵੀਰ ਪਲੀਜ਼।
ਅਸੀਂ ਵੀ ਚਾਹੁੰਦੇ ਆ ਕਿ ਅੱਜ ਗਰਾਊਂਡਾਂ ਦੇ ਵਿੱਚੋਂ ਸਾਡੇ ਭਰਾ ਨਾਲ ਹੁੰਦੇ ਤੇ ਮੂਹਰੇ ਵੀ ਟੀਮ ਭਾਰੀ ਹੁੰਦੀ, ਖੇਡਣ ਦਾ ਸਵਾਦ ਫੇਰ ਆਉਂਦਾ, ਬਰਾਬਰ ਦੇ ਘੋੜੇ ਗਰਾਊਂਡ 'ਤੇ ਭੱਜਣ ਦਾ ਸਵਾਦ ਤਾਂ ਫੇਰ ਹੀ ਆਉਂਦਾ।
ਗੁਰਨੇਕ ਸਿੰਘ ਢਿੱਲੋਂ ਹੋਰੇ, ਬਿੰਦੂ ਬੰਦ ਰਮੀ ਜੀ, ਸਾਡੇ ਸੀਤਲ ਸਿੰਘ ਮੇਜਰ ਹੋਰੇ, ਸਾਰੇ ਮੇਰੇ ਵੀਰ ਤੁਹਾਨੂੰ ਬੁਲਾ ਰਹੇ ਨੇ।
ਅਸੀਂ ਦਸ ਪਾਈਏ, ਤਿੰਨ ਚਾਰ ਸਾਨੂੰ ਉਹ ਫੜਨ, ਅਸੀਂ ਸੱਤ ਪੰਜ ਸੱਤ ਭੱਜੀਏ ਤਾਂ ਸਵਾਦ ਮੇਲਾ ਹੀ ਬਣਦਾ ਤੇ ਲੋਕ ਦੇਖਣ ਵਾਲਿਆਂ ਨੂੰ ਵੀ ਸਵਾਦ ਆਉਂਦਾ।
ਢਿੱਲੋਂ ਸਾਹਿਬ ਹੋਰੇ, ਗੁਰਮੁਖ ਵੀਰ ਹੋਰੇ, ਬੂਟਾ ਢਿੱਲੋਂ ਜੀ, ਇੰਦਰਜੀਤ ਸਿੱਧੂ, ਅਮਰਜੀਤ ਕੰਗ, ਜਗਜੀਤ ਸਿੰਘ ਜੀਜਾ ਸਾਹਿਬ ਸੈਵਨ ਇਲੈਵਨ ਵਾਲੇ, ਕੁਲਵੀਰ ਚੌਹਾਨ ਜੀ, ਬਲਜੀਤ ਚੌਹਾਨ ਜੀ, ਬਲਜੀਤ ਬਿੱਲਾ, ਕਿਰਪਾਲ ਚੱਠਾ, ਹਰਭਜਨ ਸਿੰਘ ਹੋਠੀ, ਜੋਧਾ ਸੰਧੂ, ਮਨਜੀਤ ਜਵੰਦਾ, ਬੂਟਾ ਲੋਟੀ, ਰਾਣਾ ਦੋਸਾਂਝ, ਗੋਗੀ ਕਲੇਰ ਔਰ ਸੰਦੀਪ ਬਿੰਦਰਾ।
ਪਰ ਬੇਰੀਆ ਉੱਥੇ ਕੀ ਕਰ ਸਕਦੀ ਆ, ਠੀਕ ਨਹੀਂ? ਤੇ ਉਹ ਕੱਪ ਪਿੱਛੇ ਤਾਂ ਮੈਂ ਹੀ ਬਦਨਾਮ ਹੋਇਆ ਤੇ ਆਪਣੇ ਭਰਾ ਦਾ ਟੂਰਨਾਮੈਂਟ ਦੀ ਕੀਪੇ ਦਾ। ਚਲੋ ਮੇਰਾ ਉੱਥੇ ਕੈਨੇਡਾ ਨਹੀਂ ਮੈਂ ਕੱਪ ਤੇ ਜਾ ਸਕਦਾ, ਮੈਂ ਉਹ ਵੀ ਨਹੀਂ ਜਾ ਸਕਦਾ ਸੀ ਕਿਉਂਕਿ ਹੋਰ ਤਾਂ ਕੋਈ ਰੋਲ ਨਹੀਂ ਸੀ। ਮੇਰਾ ਸੀਜ਼ਨ ਦਾ ਬੈਸਟ ਬਣਦਾ ਸੀ ਕੈਨੇਡਾ, ਜੇ ਮੈਂ ਨਾ ਜੋ ਕੈਨੇਡਾ ਮੈਚ ਛੱਡਦਾ ਤਾਂ ਮੇਰਾ ਸੀਜ਼ਨ ਦਾ ਸਾਰਾ ਜ਼ੋਰ ਮਾਰਿਆ ਖਰਾਬ ਜਾਂਦਾ। ਅਸੀਂ ਤਾਂ ਇਹ ਚਾਹੁੰਦੇ ਹਾਂ ਜੋ ਹੁਣ ਕੱਲੀ ਬੇਰੀਆ ਕੁਛ ਨਹੀਂ ਕਰ ਸਕਦੇ, ਜੋ ਫੈਡਰੇਸ਼ਨ ਦਾ ਉਹ ਆ ਅਸੀਂ ਉਹਦੇ ਨਾਲ ਖੜੇ ਹਾਂ, ਹੁਣ ਕੀ ਕਰ ਸਕਦੇ ਹਾਂ।
ਇਸ ਦੇ ਨਾਲੋਂ ਨਾਲ ਹੀ ਸਾਧੂ ਸਿੰਘ ਜੀ ਜਨਰਲ ਸਪੋਰਟਸ ਕਲੱਬ ਸੈਕਰਾਮੈਂਟੋ, ਜਿਨ੍ਹਾਂ ਦੇ ਵੱਲੋਂ ਚੌਵੀ ਮਈ ਦੋ ਹਜ਼ਾਰ ਪੱਚੀ ਨੂੰ ਦਸ਼ਮੇਸ਼ ਗੁਰੂ ਕਲਗੀਆਂ ਗਰਾਊਂਡ ਦੇ ਵਿੱਚ ਵਰਲਡ kabaddi ਕੱਪ ਕਰਵਾਇਆ ਜਾਵੇਗਾ ਔਰ ਬਿੰਦੂ ਰਮੀਤੀ ਹੋਰਾਂ ਦਾ
ਪਰ ਜਿਹੜਾ ਹੁਣ ਇਹ ਦੋ ਫੜ ਹੋ ਗਿਆ, ਖਿਡਾਰੀ ਤਾਂ ਵੰਡੇ ਗਏ, ਨਾਲ ਕਮੈਂਟੇਟਰਸ ਲਾਈਵ ਵਾਲੇ ਸਾਰੇ ਰਗੜੇ ਗਏ ਵਿੱਚ ਹੀ। ਕਬੱਡੀ ਲਈ ਇਹ ਮੇਰੇ ਖਿਆਲ ਨਾਲ ਵੀ ਇਹ ਤੋਂ ਚਾਰ ਤੋਂ ਛੇ ਹੋ ਜਾਣ, ਇਹ ਸਟੈਪ ਜਿਹੜਾ ਬੈਕ ਹੋਵੇ ਕੋਈ ਨਾ ਕੋਈ।
ਹਾਂ ਉੱਦਾਂ ਤਾਂ ਠੀਕ ਆ, ਹੁਣ ਜਿਵੇਂ ਪਬਲਿਕ ਲਈ ਤਾਂ ਮੈਚਾਂ ਦਾ ਸਵਾਦ ਨਹੀਂ ਆਉਂਦਾ ਤਾਂ ਆਪਾਂ ਭਾਲਦੇ ਨੇ ਤਾਂ ਮੂਹਰੇ ਵੀ ਟੀਮ ਬਣੇ ਹਨਾ, ਤਾਂ ਮਾੜਾ ਮਾੜਾ ਥੱਪੜ ਪਲੇਟ ਚੱਲੇ।
ਅਮਰ ਗੱਡੀ ਦੇ ਨਾਲ ਸਨਮਾਨ ਕੀਤਾ ਜਾਊਗਾ। ਇਸ ਵਕਤ ਸੁਰਜੀਤ ਖਤਰਾਲੀ ਹੋਰਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਕਬੱਡੀ ਦੇ ਉੱਘੇ ਕਮੈਂਟੇਟਰ ਨੇ ਮੇਰੇ ਵੀਰ, ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਪਰ ਇੱਕ ਚੀਜ਼ ਇਹ ਦੇਖਿਆ ਜਦ ਦੂਆ ਪੱਖ, ਚਾਲੀ ਪਲੇਅਰ ਇੱਧਰ ਨੇ, ਚਾਲੀ ਉੱਧਰ ਨੇ, ਰੋਟੀ ਬਾਕੀ ਪਲੇਅਰਾਂ ਦੀ ਨਹੀਂ ਤਾਂ ਉਹੀ ਪੰਜ ਸੱਤ ਪਲੇਅਰ ਜਿਹੜੇ ਮੇਨ ਨੇ ਉਹ ਖੇਡੀ ਖੁੱਡੀ ਜਾਣੇ ਨੇ, ਉਹ ਚਾਰ ਪੈਸੇ ਘਰ ਨੂੰ ਲੈ ਜਾਂਦੇ ਨੇ।
ਨੇਕੀ ਨੇਕਾ ਸੰਧੂ ਜੀ ਔਰ ਸਾਈਂ ਸੋਹਲ ਦੇ ਵੱਲੋਂ ਮੇਰੇ ਵੀਰ ਬਲਜੀਤ ਸਿੰਘ ਬਾਸੀ ਹੋਰਾਂ ਦਾ ਸਨਮਾਨ ਹੋਣਾ ਗੋਲਡ ਮੈਡਲ ਦੇ ਨਾਲ।
ਜਾਂ ਦੋ ਫੈਡਰੇਸ਼ਨਾਂ ਬਣ ਜਾਂਦੀਆਂ ਨੇ ਤਾਂ ਫਿਰ ਕਈ ਚੁੱਲ੍ਹਿਆਂ ਦੀ ਰੋਟੀ ਪੱਕਣ ਲੱਗ ਜਾਂਦੀ ਆ। ਹੁਣ ਕਈ ਪਲੇਅਰ ਇੱਥੇ ਵਿਚਾਰੇ ਵਿਹਲੇ ਫਿਰੀ ਜਾਂਦੇ, ਟੂਰਨਾਮੈਂਟ ਤੇ ਆਉਂਦੇ ਤੇ ਬਾਈ ਸਾਨੂੰ ਖਿਡਾ ਲਓ, ਸਾਨੂੰ ਖਿਡਾ ਲਓ, ਉਹ ਚੀਜ਼ ਦਾ ਸਵਾਦ ਨਹੀਂ ਆਉਂਦਾ, ਪਲੇਅਰ ਮਿੰਨਤਾਂ ਕਰਦੇ ਫਿਰੀ ਜਾਂਦੇ ਤੇ ਤੇ ਇਹਦੇ ਨਾਲ ਕੁਛ ਪਲੇਅਰਾਂ ਨੂੰ ਵੀ ਫਾਇਦਾ ਹੋ ਗਿਆ, ਪਲੇਅਰਾਂ ਦਾ ਮੁੱਲ ਪੈ ਗਿਆ, ਜੋ ਮੇਰੀ ਸੋਚ ਆ।
ਸੋ ਬਲਜੀਤ ਸਿੰਘ ਜੀ ਬਾਸੀ ਹੋਰਾਂ ਨੂੰ ਬੇਨਤੀ ਕਰਦੇ ਹਾਂ, ਆਪਣਾ ਸਨਮਾਨ ਲਓ।
ਪਰ ਸਾਡੇ ਭਰਾ ਸਾਡੇ ਤੋਂ ਅਲੱਗ ਹੋਏ, ਉਹਦਾ ਸਾਨੂੰ ਦੁੱਖ ਵੀ ਆ, ਪਰ ਫੈਡਰੇਸ਼ਨ ਬਣਨ ਨਾਲ ਹੋਰ ਦੂਜੇ ਪਲੇਅਰਾਂ ਦੀ ਰੋਟੀ ਪੱਕਦੀ ਵੀ ਹੋ ਗਈ, ਉਹਦੀ ਖੁਸ਼ੀ ਵੀ ਆ, ਕਈ ਘਰਾਂ ਦੀ ਰੋਟੀ ਪੱਕੀ ਆ।
ਸਾਈਂ ਸੋਹਲ, ਹਰਨੇਕ ਸਿੰਘ ਜੀ ਸੰਧੂ ਉਹਨਾਂ ਦੇ ਵੱਲੋਂ ਸਨਮਾਨ ਕੀਤਾ ਜਾਣਾ ਹੈ ਬਲਜੀਤ ਬਾਸੀ ਹੋਰਾਂ ਦਾ ਗੋਲਡ ਮੈਡਲ ਦੇ ਨਾਲ।
ਫੈਡਰੇਸ਼ਨ ਨਾਲ ਸਾਰੇ ਪਲੇਅਰਾਂ ਨੂੰ ਮੌਕਾ ਮਿਲਦਾ ਤੇ ਪਲੇਅਰਾਂ ਦਾ ਮੁੱਲ ਪੈ ਗਿਆ। ਨਹੀਂ ਉਹ ਵਿਚਾਰੇ ਐਂ ਟੂਰਨਾਮੈਂਟ ਤੇ ਆਉਂਦੇ ਕਈ ਜਿਹੜੇ ਆਪਾਂ ਚੱਲ ਕਿਹਨੇ ਕੱਪੜੇ ਵਾਲੇ ਪਲੇਅਰ ਤਾਂ ਚੰਗਾ ਹੁੰਦਾ, ਫਿਰ ਵੀ ਉੱਨੀ ਇੱਕੀ ਦਾ ਫਰਕ ਹੁੰਦਾ, ਉਹਦੇ ਕਰਕੇ ਉਹ ਕਈ ਪਲੇਅਰਾਂ ਦੀ ਨਾ ਬੇਕਦਰੀ ਜੀ ਹੋਈ ਵੀ ਦੀ, ਉਹ ਮੁੱਲ ਪੈਣ ਲੱਗਾ।
ਆਪਣਾ ਸਨਮਾਨ ਲੈ ਕੇ ਜਾਓ ਮੇਰਾ ਵੀਰ ਬਲਜੀਤ ਸਿੰਘ ਜੀ ਬਾਸੀ। ਅੱਜ ਤਿੰਨ ਗੋਲਡ ਮੈਡਲ ਬਲਜੀਤ ਸਿੰਘ ਬਾਸੀ ਹੋਰਾਂ ਨੂੰ ਮਿਲੇ ਨੇ।
ਹੁਣ ਪ੍ਰਮੋਟਰ ਆਪ ਫੋਨ ਕਰਦੇ ਨੇ ਪਲੇਅਰਾਂ ਨੂੰ, ਸਾਡੇ ਵੱਲ ਖੇਡੋ, ਸਾਡੇ ਵੱਲ ਖੇਡੋ, ਉਹਦੇ ਨਾਲ ਨਾ ਥੋੜਾ ਜਿਹਾ ਪਲੇਅਰ ਦਾ ਵੀ ਰੇਟ ਵੱਧ ਜਾਂਦਾ।
Thank you ਮੇਰੇ ਵੀਰ ਕੁਲਵੰਤ ਸਿੰਘ ਜੀ ਖਹਿਰਾ ਔਰ ਸੁਖਵੰਤ ਸਿੰਘ ਜੀ ਖਹਿਰਾ ਹੋਰਾਂ ਦਾ ਧੰਨਵਾਦ।
ਇਹ ਨਹੀਂ ਚਲੋ ਕਿਸੇ ਚੀਜ਼ ਦਾ ਕੋਈ ਫਾਇਦਾ ਤੇ ਕੋਈ ਨੁਕਸਾਨ ਤਾਂ ਹੈਗਾ ਹੀ ਆ।
ਇਸ ਵਕਤ ਚਮਕੌਰ ਸਾਹਿਬ ਵਾਲੇ ਵੀਰ ਸਾਡੇ ਦਵਿੰਦਰ ਕੋਚ, ਵੱਡੀ ਦੇਣ ਹੈ ਮੇਰੇ ਵੀਰ ਦੀ ਕਬੱਡੀ ਨੂੰ।
ਹਾਂ ਹਾਂ ਸਾਨੂੰ ਸਰ ਫਾਇਦਾ, ਮੈਂ ਮੈਂ ਚਾਹੁੰਦਾ ਫਾਇਦਾ ਜ਼ਿਆਦਾ ਆ, ਨੁਕਸਾਨ ਸਾਨੂੰ ਇੰਨਾ ਕਿ ਸਾਡੇ ਭਰਾ ਨਹੀਂ ਸਾਡੇ ਨਾਲ ਖੇਡ ਰਹੇ ਬਸ।
ਦਵਿੰਦਰ।
Thank you ਭਾਜੀ, ਕੋਈ ਗੱਲ ਨਹੀਂ।
ਨੂੰ ਚਾਹਣ ਵਾਲਿਆਂ ਨੂੰ ਹੱਥ ਜੋੜ ਕੇ ਬਾਕੀ ਆ ਨਾ, ਮੈਂ ਸਾਰੇ ਸੰਦੀਪ ਨੂੰ ਚਾਹਣ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਤੁਸੀਂ ਮੇਰੇ ਤੇ ਵਿਸ਼ਵਾਸ ਰੱਖੋ, ਤਾਂ ਜਿੱਥੇ ਵੀ ਸਾਨੂੰ ਕਿਸੇ ਚੀਜ਼ ਦਾ ਪਤਾ ਲੱਗਦਾ ਨਾ ਕਿ ਫਿੰਗਰ ਪੱਟ ਕਰਨ ਵਾਸਤੇ ਕਲਿੱਪ ਬਣਾ ਬਣਾ ਕੇ ਕੱਲੋ ਮੇਰਾ ਸਾਥ ਦਿਓ। ਚਾਹੇ ਕਿਤੇ ਵੀ ਟੀਮ 'ਚ ਖੇਡਦੇ ਆ, ਤੁਸੀਂ ਮੈਨੂੰ ਉਸ ਵੇਲੇ ਦੱਸੋ। ਜਿੱਦਾਂ ਨਿਊਯਾਰਕ ਹੋਇਆ ਸੀ, ਮੈਨੂੰ ਇੱਥੇ ਆਇਆ ਤੇ ਪਤਾ ਲੱਗਾ, ਹੁਣ ਵੀ ਅੱਜ ਮੈਨੂੰ ਇੱਕ ਅੱਧਾ ਪਤਾ ਲੱਗਾ ਇੱਥੇ ਕਿਵੇਂ ਸਾਡੇ ਲਾਈਵ ਵਾਲੇ ਉੱਥੇ ਗਏ ਸੀ, ਅੱਜ ਇੱਥੇ ਵੀ ਆਇਆ। ਪਰ ਸਾਨੂੰ ਦੱਸੋ ਨਾ ਕਿ ਬਾਅਦ ਦੇ ਵਿੱਚ ਉਂਗਲਾਂ ਕਰੋ ਉਸ ਟਾਈਮ ਤੇ।
ਹਾਂਜੀ ਦੋਸਤੋ, ਕਬੱਡੀ ਦੀਆਂ ਨਵੀਆਂ ਤੇ ਹੋਰ ਘੈਂਟ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਹਰ ਰੋਜ਼ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਣੇ ਆ ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।